ਖੰਨਾ ਪੁਲਿਸ ਨੇ ਨਸ਼ਾ ਵਿਰੋਧੀ ਮੁਹਿੰਮ ਦੌਰਾਨ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ 1 ਕੁਇੰਟਲ 50 ਕਿੱਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਹੈ। ਐਸਐਸਪੀ ਪਵਨਜੀਤ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਸਬ ਇੰਸਪੈਕਟਰ ਨਰਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਪੁਲਿਸ ਗਸ਼ਤ ਦੌਰਾਨ ਮਲੇਰਕੋਟਲਾ ਰੋਡ ਖੰਨਾ ਤੋਂ ਪਿੰਡ ਬਗੌਰ ਵੱਲ ਜਾ ਰਹੀ ਸੀ। ਇਸ ਸਮੇਂ ਉਹਨਾਂ ਨੇ ਇੱਕ ਕਾਰ ਅਰਟਿਗਾ ਨੂੰ ਆਉਂਦੇ ਦੇਖਿਆ। ਡਰਾਈਵਰ ਅਤੇ ਕੰਡਕਟਰਾਂ ਨੇ ਗੱਡੀ ਰੋਕ ਦਿੱਤੀ, ਪਰ ਪੁਲਿਸ ਨੇ ਤੁਰੰਤ ਕਾਰ ਨੂੰ ਰੋਕ ਕੇ ਦੋਸ਼ੀਆਂ ਦੇ ਨਾਮ ਤੇ ਪਤੇ ਪੁੱਛੇ। ਡਰਾਈਵਰ ਰਿਸ਼ਵ ਰਾਣਾ ਵਾਸੀ ਸਿਹਾਲਾ ਤੇ ਕੰਡਕਟਰ ਰਣਜੀਤ ਸਿੰਘ ਵਾਸੀ ਸ਼ਹੀਦ ਭਗਤ ਸਿੰਘ ਨਗਰ ਕਲੋਨੀ ਸਮਰਾਲਾ ਪਛਾਣੇ ਗਏ। ਕਾਰ ਦੀ ਤਲਾਸ਼ੀ ਵਿੱਚ ਚਾਰ ਥੈਲੇ ਭੁੱਕੀ ਚੂਰਾ ਪੋਸਤ ਤੇ 3-3 ਕਿਲੋ ਬਰਾਮਦ ਹੋਏ। 20 ਕਿਲੋ ਭੁੱਕੀ ਬਰਾਮਦ ਕੀਤੀ।
ਮਾਨਯੋਗ ਵਰਦੀ ਸਾਡੇ DIG sir Satinder sir, SSP ma'am Jyoti Yadav Bains, ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਾਇਤਾਂ ਨੇ, ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਅੱਡ-ਅੱਡ ਮੁਕੱਦਮਿਆਂ ਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਮੈਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਦਾ ਹਾਂ ਕਿ ਇੱਕ ਮੁਕੱਦਮਾ ਨੰਬਰ 200, ਇਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਦੀ ਸੁਪਰਵਿਜ਼ਨ ਦੇ ਤਹਿਤ ਸੀਆਈਏ ਇੰਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਡਿਊਟੀ ਤੇ ਸੀ। ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ, ਤਾਂ ਇੱਕ ਅਰਟਿਗਾ ਨੰਬਰੀ ਗੱਡੀ ਸੀ, ਜਿਹਦੇ ਵਿੱਚ ਦੋ ਸ਼ਖਸ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਇਹਨਾਂ ਨੇ ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ 1 ਕੁਇੰਟਲ ਤੇ 20 ਕਿਲੋਗ੍ਰਾਮ ਭੁੱਕੀ, ਪੋਪੀ ਹਸਕ, ਉਹ ਬਰਾਮਦ ਕੀਤਾ। ਉਹਦੀ ਮਜ਼ੀਦ ਜਿਹੜੀ ਪੁੱਛਗਿੱਛ ਕੀਤੀ ਜਦੋਂ ਇਹਨਾਂ ਨੇ, ਮਜ਼ੀਦ ਪੁੱਛਗਿੱਛ ਤੇ ਇਹਦੇ ਵਿੱਚ ਇੱਕ ਸ਼ਖਸ ਜਤਿੰਦਰ ਪਾਲ ਤੇ ਦੋ ਹੋਰ ਔਰਤਾਂ, ਇੱਕ ਉਹਦੀ ਵਾਈਫ, ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ, ਇਹ ਅਰੈਸਟ ਕੀਤੇ। ਕਹਿਣ ਦਾ ਮਤਲਬ ਕਿ ਪੰਜ ਟੋਟਲ ਮੁਲਜ਼ਮ ਇਹਦੀ ਅੱਜ ਤੱਕ, ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਔਰ ਜਿਹੜੀ ਭੁੱਕੀ ਹੈ, ਉਹ ਵੀ ਜਿਵੇਂ ਪਹਿਲੇ 1 ਕੁਇੰਟਲ 20 ਕਿਲੋ ਫੜੀ ਸੀ, ਲੇਕਿਨ ਬਾਅਦ ਦੇ ਵਿੱਚ 30 ਕੇਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਿਹਾਇਸ਼ ਤੋਂ, ਜਿਹੜਾ ਮਕਾਨ ਸੀਗਾ, ਉੱਥੋਂ ਜਦੋਂ ਬਰਾਮਦ ਕੀਤੀ ਤੇ 30 ਕਿਲੋ ਉਹ ਸੀ ਤੇ 1.5 ਕੁਇੰਟਲ ਭੁੱਕੀ ਹੈ ਇਹਦੇ ਚ ਬਰਾਮਦ ਹੋ ਚੁੱਕੀ ਹੈ, ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ
ਸਰ, ਇਹ 'ਚ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਵੀ ਜਿਹੜੀ ਪਤੀ ਪਤਨੀ ਸੀ, ਜਿਹੜੇ ਪਹਿਲਾਂ ਤੋਂ ਕੰਮ ਕਰਦੇ ਸੀ ਭੁੱਕੀ ਦਾ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ, ਲੇਕਿਨ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ, ਉਹਦੇ ਮੁਤਾਬਕ ਗੱਲ ਦੱਸਣੀ ਚਾਹੁੰਦਾ ਹੈਗਾ। ਇਹਦੇ ਵਿੱਚ ਜਿਹੜੀ ਲੇਡੀ ਹੈ ਅਮਨਜੋਤ ਕੌਰ, ਠੀਕ ਹੈ ਜੀ, ਅਮਨਜੋਤ ਕੌਰ, ਉਹਦੇ ਤੇ ਵੀ ਮੁਕੱਦਮਾ ਹੈਗਾ ਪੁਰਾਣਾ ਦਰਜ। ਤੇ ਇਸੇ ਤਰੀਕੇ ਨਾਲ ਜਿਹੜੇ ਹਸਬੈਂਡ ਵਾਈਫ ਫੜੇ ਨੇ, ਉਹਨਾਂ 'ਚ ਜਿਹੜਾ ਉਹਦਾ ਹਸਬੈਂਡ ਹੈ ਜਤਿੰਦਰਪਾਲ, ਇਹਦੇ ਤੇ ਵੀ ਮੁਕੱਦਮਾ ਹੈਗਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਝ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ, ਜਿਹੜੇ ਹੀ ਨਸ਼ੇ ਦੇ ਸਮਗਲਰ ਹੁੰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸਾਜ਼ਬਾਜ਼ ਦਿਖਾਉਂਦੇ ਨੇ, ਕਿਵੇਂ ਹੋਰ ਬੰਦੇ ਨੂੰ ਇਹਦੇ ਚ ਇਨਵੋਲਵ ਕਰਦੇ ਨੇ। ਪਰ ਸਾਡਾ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ, ਉਹਨੂੰ ਇਹ ਬੜਾ ਵਧੀਆ ਬਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ।
ਸਰ, ਪਤਾ ਲੱਗਿਆ ਕਿੱਥੋਂ ਲਿਆ ਕੇ ਕਿੱਥੇ ਸਪਲਾਈ ਕਰਦੇ ਸੀ?
ਬਿਲਕੁਲ ਜੀ, ਬਿਲਕੁਲ ਪਤਾ ਲੱਗਿਆ। ਜਿੱਥੋਂ ਲੈ ਕੇ ਆਏ ਆ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ ਜਿੱਥੇ ਹੈ ਨਹੀਂ ਉਹਦਾ ਵੀ ਹੈ। ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇੱਥੋਂ ਹੀ, ਕਿਉਂਕਿ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਜਾ ਕੇ ਅਸੀਂ ਅਜੇ ਰਿਕਵਰੀਆਂ।
ਸਰ, 1.5 ਕਿਲੋ।